ਇਤਿਹਾਸ ਪੜ੍ਹਨਾ, ਗੁਰੂ ਗੋਬਿੰਦ ਸਿੰਘ ਨੇ ਸਿੱਖ ਨੂੰ 100 ਅਰਦਾਸ ਕਰਨ ਦੀ ਜਾਚ ਦੱਸੀ ਜੇ। ਜੇ ਕਿਸੇ ਪੜ੍ਹਨਾ ਹੋਵੇ ਨਾ ਤੇ guru ਪ੍ਰਤਾਪ ਗ੍ਰੰਥ ਪੜ੍ਹਨਾ, ਦਸਮ ਪਾਤਸ਼ਾਹ ਦੀ ਕਥਾ। ਉਜੈਨ ਦਾ ਰਾਜਾ ਬਿਸ਼ੰਬਰ ਦਾਸ ਜਿਹੜਾ ਹੈ ਨਾ, ਉਹਨੂੰ ਬਿਸ਼ੰਬਰ ਦਾਸ ਸੇਠ ਨੂੰ guru ਪਾਤਸ਼ਾਹ ਨੇ 100 ਅਰਦਾਸ ਕਰਨ ਦੀ ਪ੍ਰੇਰਣਾ ਦਿੱਤੀ ਤੇ ਸਾਰੀਆਂ ਅਰਦਾਸਾਂ ਦਾ ਵੇਰਵਾ ਲਿਖਿਆ। ਜਦੋਂ ਮੈਂ ਦਮਦਮੀ ਟਕਸਾਲ ਵਿੱਚ ਪੜ੍ਹਨ ਗਿਆ ਨਾ, ਤੇ ਮੈਨੂੰ ਸੰਤ ਬਾਬਾ ਕਰਤਾਰ ਸਿੰਘ ਮੇਰੇ ਚਾਚਾ ਜੀ ਕਹਿਣ ਲੱਗੇ, ਪੁੱਤਰਾ ਦੋ ਗੱਲਾਂ ਦਾ ਖਿਆਲ ਰੱਖੀਂ। ਮੈਂ ਕਿਹਾ ਦੱਸੋ ਜੀ। ਕਹਿੰਦੇ ਇੱਕ ਤਾਂ ਬਾਬੇ ਠਾਕੁਰ ਸਿੰਘ ਦਾ ਬਚਨ ਨਹੀਂ ਮੋੜਨਾ, ਤੇ ਦੂਜਾ ਜਦੋਂ ਕੋਈ ਚੀਜ਼ ਖਾਣੀ ਹੈ ਨਾ ਉਦੋਂ ਸ਼ਲੋਕ ਪੜ੍ਹਨਾ, ਸ਼ਲੋਕ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਤੇ ਮੈਂ ਪੜ੍ਹਾਈ ਤਾਂ ਕਾਲਜ ਦੀ ਬੜੀ ਕੀਤੀ, ਪਰ ਮੈਨੂੰ ਗੁਰਮਤਿ ਦੀ ਬਹੁਤਾ ਜਾਣਕਾਰੀ। ਮੈਂ ਕਿਹਾ ਜੀ ਮੈਂ ਸਮਝਿਆ ਨਹੀਂ। ਉਹ ਆਂਦੇ ਪੁੱਤ ਜਿਹੜੀ ਚੀਜ਼ ਖਾਂਦੇ ਆ ਨਾ, ਇਹ guru ਅੱਗੇ ਖੈਰ ਕਰਨਾ ਵੀ ਕਿਤੇ ਮੇਰੀ ਮੱਤ ਤੇ ਪਰਦਾ ਨਾ ਪੈ ਜਾਏ। ਮੈਂ ਇਹ ਰੋਟੀ ਖਾਣ ਲੱਗਾ, ਇਹ ਰੋਟੀ ਖਾਣ ਨਾਲ ਕਿਤੇ ਮੇਰੇ ਤੇ ਕਾਮ ਹਾਵੀ ਨਾ ਹੋ ਜਾਏ, ਕਿਤੇ ਮੇਰੇ 'ਚ ਹੰਕਾਰ ਨਾ ਆ ਜਾਏ, ਕਿਤੇ ਲਾਲਚ ਨਾ ਆ ਜਾਏ। ਇਹ ਤੂੰ ਮੇਰੇ ਤੇ ਕਿਰਪਾ ਕਰ ਵੀ ਮੈਂ ਇਹ ਰੋਟੀ ਖਾਣ ਲੱਗਾ ਤੇ ਬਚਾਈ ਰੱਖੀਂ। ਜਦੋਂ ਆਪਾਂ ਕੋਈ ਚੀਜ਼ ਖਾਂਦੇ ਆ ਨਾ, ਮੈਂ ਤੁਹਾਨੂੰ ਬੇਨਤੀ ਕਰਾਂ, ਕੋਈ ਆਪਣਾ ਖਰਚਾ ਨਹੀਂ ਆਉਂਦਾ, ਕੋਈ ਵੀ ਚੀਜ਼ ਆਪਣੇ ਮੂੰਹ 'ਚ ਪਾਓ ਤੇ ਮੈਂ ਖੁਦ ਪੜ੍ਹਦਾ ਜੇ ਤੁਹਾਨੂੰ ਬੇਨਤੀ ਕਰਾਂ ਉਦੋਂ ਪੜ੍ਹਿਆ ਕਰੋ ਸ਼ਲੋਕ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਮੇਰੇ ਪਾਤਸ਼ਾਹ ਮੇਰੇ ਤੇ ਕਿਰਪਾ ਕਰ, ਕਿਤੇ ਇਹ ਪਦਾਰਥ ਖਾਣ ਨਾਲ ਮੇਰੀ ਬੁੱਧੀ ਤੇ ਪਰਦਾ ਨਾ ਪੈ ਜਾਏ।